ਆਏ ਹਾਏ ਹਾਏ, ਬਸ ਇੱਕ ਵਾਰ ਤੂੰ ਵੀ। ਹਾਂਜੀ ਬਾਬੇ, ਸਾਰੇ ਕਿਵੇਂ ਹੋ? ਤੇ ਅੱਜ ਆਪਾਂ ਚੰਡੀਗੜ੍ਹ ਆਏ ਹੋਏ ਸੀਗੇ ਭੈਣ ਲਵੇ, ਤੇ ਗੱਡੀ ਦਾ ਕੰਮ ਚੱਲੀ ਜਾਂਦਾ ਹੈਗਾ, ਤੇ ਗੱਡੀ ਵੀਰਵਾਰ ਤੱਕ ਸੈੱਟ ਹੋ ਜੂਗੀ ਆਪਣੀ। ਉਹ ਤੋਂ ਪਹਿਲਾਂ ਆਪਾਂ ਚੱਲੇ ਹਾਂ ਸਰਹੰਦ 'ਚ ਮੱਥਾ ਟੇਕਣ ਚੰਡੀਗੜ੍ਹ ਤੋਂ ਭੈਣ ਨਾਲ। ਚਾਹੇ ਦਿਨ ਉਹ ਸੀ, ਬੇਸ਼ੱਕ ਦਿਨ ਆਹ ਨੇ, ਹਨਾ। ਤੇ ਬਾਕੀ ਉਹ ਪਰਮਾਤਮਾ ਹੀ ਬਚਾਉਣ ਵਾਲਾ ਸਾਨੂੰ ਵੀ, ਸਾਡਾ ਵੀ ਵਾਲੀ ਵਾਰਸ ਕੌਣ ਹੈਗਾ, ਹੈਂ। ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਉਹ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਆਹ ਵਿਊ, ਜਿਹੜਾ ਆਪਾਂ ਨਵਾਂ ਫਲੈਟ ਲੈਤਾ ਉੱਧਰ। ਆਇਓ ਤੁਹਾਨੂੰ ਮਿਲਾਉਣੇ ਆ ਮੇਰੇ ਭਾਣਜੇ ਨਾਲ। ਉਹ ਭਾਣਜੇ, ਭਾਣਜੇ।
ਚਲੋ, ਭਾਣਜੇ ਚਲੋ।
ਭਾਣਜੇ, ਫਲਾਇੰਗ ਕਿਸ ਕਰ ਦੋ, ਫਲਾਇੰਗ ਕਿਸ ਐਂ ਕਰ ਦੋ, ਕਰ ਦੋ ਐਂ। ਨਾ, ਨਾ, ਆਪਣੇ ਆਪ ਕਰ ਦੇ ਪੁੱਤ, ਆਪਣੇ ਆਪ ਕਰੀਂ ਪੁੱਤ ਓਏ। ਤੇਰੀ ਮਾਂ ਦੀ, ਤੇਰੀ ਦੀ, ਇੱਧਰ। ਹੁਣ ਕਰੋ ਫਲਾਇੰਗ ਕਿਸ।
ਕਰ ਦੇ ਪੁੱਤ।
ਕਾਕਾ। ਆਏ ਹਾਏ ਹਾਏ, ਬਸ। ਇੱਕ ਵਾਰ ਤੂੰ ਵੀ ਕਰ ਦੇ, ਚਲੋ। ਕਰ ਦੋ। ਚਲੋ ਜੀ, ਆਹ ਲਓ ਥੋੜਾ ਟਾਈਮ। ਹੁਣ ਦੇਖੀ ਚਲੋ। ਆ ਵਿਊ ਚੈੱਕ ਕਰਾਉਣੀ ਤੁਹਾਨੂੰ, ਉਹਦਾ ਵਿਊ ਚੈੱਕ ਕਰਾਉਣਾ ਸੀ ਤੁਹਾਨੂੰ। ਆਹ ਕਰਾ ਦਾ ਚੈੱਕ ਤੁਹਾਨੂੰ ਵਿਊ। ਤੇ ਲੱਗੇ ਨੇ ਗੱਡੀ ਸਟਾਰਟ ਕਰਨ ਵਿੱਚੋਂ। ਤੇ ਆਪਾਂ ਨੂੰ ਵੀ ਚੰਡੀਗੜ੍ਹ ਕੰਮ ਸੀ 2-3 ਹਜ਼ਾਰ, ਉਹ ਵੀ ਨਿਬੇੜ ਲਾਂਗੇ। ਤੇ ਕਿਉਂਕਿ ਗੱਡੀ ਉਲਝੇ ਹਨਾ, 2 ਮਹੀਨੇ ਲੱਗ ਗਏ। ਪਹਿਲਾਂ ਗੱਡੀ ਅੱਗੋਂ ਸਿੱਧੀ ਕਰਾਈ ਤੇ ਇੱਕ ਵਾਰ ਗੈਸਕਟ ਦਾ ਕੰਮ ਹੋ ਗਿਆ, ਤੁਹਾਨੂੰ ਵਧੀਆ ਬਾਕੀ ਬਲੌਗਾਂ 'ਚ ਦੇਖਿਆ ਹੋਊਗਾ ਨਾ। ਤੇ ਬਾਕੀ ਚਲੋ, ਪਹਿਲਾਂ ਪਿੱਛੇ ਇੱਕ ਬਲੌਗ ਪਾਇਆ ਸੀ ਆਪਾਂ, ਉਹਦੀ ਗੱਲ ਕਰਨਾ ਚਾਹੁੰਦਾ ਨਹੀਂ ਮੈਂ ਬਾਰ-ਬਾਰ, ਹਨਾ। ਵੀ ਉਹੀ ਗੱਲ ਆ, ਡਾਂਗ ਨਾਲ ਸਿੱਧੀ ਹੁੰਦੀ ਦੁਨੀਆ, ਹਨਾ। ਸਿੱਧੀ ਹੋਈ ਵੀ ਆ ਡਾਂਗ ਨਾਲ, ਤੇ ਨਹੀਂ ਵੀ ਹੁੰਦੀ, ਆਪਾਂ ਨੂੰ ਕਰਨੀ ਆਉਂਦੀ ਹੈਗੀ। ਤੇ ਹਿੱਕ ਦੇ ਜ਼ੋਰ ਤੇ ਕਰਦੇ ਵੀ ਰਹਾਂਗੇ ਜਿੰਨਾ ਟਾਈਮ ਜਾਨ ਦਿੱਤੀ ਹੈ, ਜੋ ਜਾਨ ਨਿਕਲੀ ਸਰੀਰ ਚੋਂ, ਐਦੇ ਬੇਸ਼ੱਕ ਕੋਈ ਵੀ ਸੂਰਮਾ ਬਣੀ ਚੱਲੇ, ਜਿੰਨਾ ਟਾਈਮ ਹੈ ਓਨਾ ਟਾਈਮ ਤਾਂ ਬਣਨ ਦਿੰਦੇ ਨਹੀਂਗੇ। ਤੇ ਬਸ ਬਾਬਾ ਭਲੀ ਕਰੇ, ਐਦਾਂ ਹੀ ਬਲੌਗ ਆਉਂਦੇ ਰਹਿਣਗੇ। ਤੇ ਬਲੌਗ ਆਪਾਂ ਯਾਰ ਤਾਂ ਸਟਾਰਟ ਕੀਤਾ YouTube ਤੇ, ਕਿਉਂਕਿ ਅੱਗੇ ਆਪਾਂ ਨਾ ਰੈਪ ਕਰਨ ਲੱਗੇ ਹੈਗੇ। ਉਹ ਤੋਂ ਪਹਿਲਾਂ ਵੀ ਇੱਕ YouTube ਹਨਾ ਮਾੜੀ ਵੀਡੀਓ ਪਾਈਆਂ ਜਾਣ, ਆਪਣੀ ਆਡੀਅੰਸ ਇਕੱਠੀ ਕੀਤੀ ਜਾਵੇ, ਭਰਾ ਆਪਣੀ ਫੈਮਿਲੀ ਸਾਰੀ ਇਕੱਠੀ ਹੋਵੇ ਤੇ ਬਾਅਦ ਚੋਂ ਆਪਾਂ ਰੈਪ ਵਾਲੇ ਆ ਜਿਹੜੇ ਆਪਾਂ ਐਡਾਂ ਉਡਾਂ ਲਵਾਉਣੇ ਆ, ਮੈਂ ਐਡ ਤਾਂ ਲਵਾਉਂਦਾ ਨਹੀਂ। ਦੇਖੋ ਜਿਹੜੇ ਹੋਏ ਰੀਜਨਲ 2000 ਤਿੰਨ ਜਿੰਨੇ ਵੀ ਆਉਂਦੇ ਹੋਏ ਯਾਰ, ਆਪਾਂ ਤਾਂ ਓਨੇ 'ਚ ਖੁਸ਼ ਹੈਗੇ, ਕਿਉਂਕਿ ਨੀਤਾਂ ਨੂੰ ਮੁਰਾਦਾਂ ਨੇ। ਜੇ ਮਿਹਨਤ ਕਰਾਂਗੇ ਤਾਂ ਇੱਕ ਨਾ ਇੱਕ ਦਿਨ ਚੱਲੂਗਾ ਕੰਮ, ਐਡ ਦੀ ਲੋੜ ਹੀ ਨਹੀਂ ਪੈਣੀ ਆਪਾਂ ਨੂੰ। ਤੇ ਇੱਕ ਵਾਰ ਆਪਾਂ ਜਿਵੇਂ ਇੰਸਟਾ ਤੇ ਫੈਮਿਲੀ ਜੁੜੀ ਹੋਈ ਹੈਗੀ, ਉਦਾਂ ਹੀ ਆਪਾਂ ਜੁੜਦੇ ਹਾਂ YouTube ਤੇ। ਸਾਰੇ ਆਪਣੇ ਇੰਸਟਾ ਵਾਲੇ ਭਰਾ ਜਿਹੜੇ ਆਪਣਾ ਫੋਲੋ ਕਰਦੇ ਨੇ, ਜਿਹੜੀ ਇੰਸਟਾ ਵਾਲੀ ਫੈਮਿਲੀ ਹੈ, ਉਹ ਆ ਕੇ ਆਪਣਾ YouTube ਤੇ ਫੋਲੋ ਕਰੋ। ਵਧੀਆ ਘੈਂਟ ਘੈਂਟ ਬਲੌਗ ਤੁਹਾਨੂੰ ਦਿਖਾਉਂਦੇ ਰਹਾਂਗੇ ਤੇ ਹਾਸੇ ਖੇਡੇ ਵਾਲੀਆਂ ਗੱਲਾਂ ਵੀ ਹੋਣਗੀਆਂ, ਦੋ ਗੁੱਸੇ ਮਿੱਠੇ ਵੀ ਹੋਣਗੇ, ਸਭ ਕੁਝ ਚੱਲੂਗਾ ਯਾਰ, ਸਭ ਕੁਝ ਦਿਖਾਉਂਦੇ ਰਹਾਂਗੇ। ਤੇ ਜੋ ਗੱਡੀ ਸੈੱਟ ਹੋ ਗਈ, ਬਾਹਰ ਘੁੰਮਣ ਚੱਲਿਆ ਕਰਾਂਗੇ ਸ਼ਿਮਲੇ ਵੱਲ, ਤੇ ਕਦੇ ਇਤਿਹਾਸਕ ਥਾਵਾਂ ਵੱਲ ਮੰਨ ਲਓ ਮੱਥਾ ਟੇਕਣ ਚੱਲਿਆ ਕਰਾਂਗੇ, ਜਿੱਥੇ ਵੀ ਆਪਾਂ ਜਾਇਆ ਗਿਆ ਹਨਾ। ਤੇ ਜਿੱਥੇ ਜਾਂਦੇ ਹਾਂ, ਉਹ ਰੂਟੀਨ 'ਚ ਵੀ ਜਾਂਦੇ ਹੁੰਦੇ ਹਾਂ ਇੱਥੇ, ਬਸ ਅੱਗੇ ਕਦੇ ਵੀਡੀਓ ਬਣਾਈ ਨਹੀਂ ਗੀ, ਹੁਣ ਤੋਂ ਸਟਾਰਟ ਕਰ ਲਈਏ ਬਣਾਉਣੀ ਹਨਾ। ਤੇ ਹੁਣ ਜੇ ਸਟਾਰਟ ਕੀਤੀ ਹੈ ਤਾਂ ਪੂਰ ਚਾੜਾਂਗੇ, ਪਾਇਆ ਕਰਾਂਗੇ, ਇੱਦਾਂ ਰੂਟੀਨ 'ਚ ਰਹਾਂਗੇ। ਤੇ ਬਣਦੇ ਰਹੋ, ਹੁਣ ਦਿਖਾਉਣੇ ਆ ਫਿਰ ਅੱਗੇ।
ਆਪਾਂ ਪਹੁੰਚ ਗਏ ਚੁੰਨੀ।
ਚੁੰਨੀ ਪਹੁੰਚ ਗਏ। ਉਹ ਥੋੜ੍ਹਾ ਜਿਹਾ ਸਫ਼ਰ। ਛੋਟੀਆਂ ਛੋਟੀਆਂ ਗੱਲਾਂ ਦੇ ਛੋਟੇ ਛੋਟੇ ਬਲੌਗ ਆਪਣੇ, ਕਿ ਵੱਡੇ ਬੰਦੇ ਆਪਾਂ ਹੈ ਨਹੀਂ ਗੇ।
ਹੌਬੀ ਧਾਲੀਵਾਲ ਆ, ਮੈਂ ਖਾਸਾ ਵੱਡਾ ਆਦਮੀ ਆ।
ਤੇ ਆਪਾਂ ਖੜੇ ਬਡਾਲੀ ਵਾਲਾ, ਆਪਾਂ ਖੜੇ ਬਡਾਲੀ ਵਾਲੇ ਪੈਟਰੋਲ ਪੰਪ ਤੇ। ਇੱਕ ਫਾਇਦਾ ਤਾਂ ਹੈਗਾ ਬਸ CNG ਗੱਡੀਆਂ ਦਾ ਯਾਰ, ਫੁੱਲ ਕਰਾ ਕੇ ਜਿੱਧਰ ਮਰਜ਼ੀ ਨੂੰ ਤੁਰੇ ਫਿਰਦੇ ਰਹੋ, ਨਜ਼ਾਰਾ ਹੈਗਾ। ਹੋਰ ਗੱਲਾਂ ਦੀਆਂ ਗੱਲਾਂ, ਥੋੜ੍ਹੀ ਜਿਹੀ CNG 'ਚ ਬਹੁਤ ਜ਼ਿਆਦਾ ਫਾਇਦੇ ਕਿ ਨਹੀਂ?
ਨਜ਼ਾਰੇ।
ਬਸ ਇਹਦੇ ਨਜ਼ਾਰੇ ਲੈਣੇ ਹੁਣ ਆਪਾਂ। ਬਾਕੀ ਇੰਨੇ 'ਚ ਆਪਣੇ i20 ਹੋ ਜੂਗੀ ਸੈੱਟ, ਫਿਰ ਕਰਿਆ ਕਰਾਂਗੇ, ਲਿਆ ਕਰਾਂਗੇ ਨਜ਼ਾਰੇ ਘੁੰਮਣ ਦੀ ਹੈ ਕਿ ਨਹੀਂ?
ਹਾਂ, ਬਿਲਕੁਲ।
ਇਹੀ ਕੰਮ ਕਰਨਾ ਆਪਾਂ। ਤੇ ਬਾਕੀ ਨਾਲ ਨਾਲ ਆਪਣਾ ਕੰਮ ਵੀ ਦੱਸ ਦਿਓ, ਜੇ ਮੋਹਾਲੀ 'ਚ ਕਿਸੇ ਨੂੰ ਫਲੈਟ ਦੀ ਲੋੜ ਹੈਗੀ।
ਫਲੈਟ ਦੀ ਲੋੜ ਹੈ, ਰੈਂਟ ਤੇ ਲੋੜ ਹੈ, ਸੇਲ ਤੇ ਲੋੜ ਹੈ, ਮੋਹਾਲੀ 70 ਸੈਕਟਰ, ਹੀਰੋ ਹੋਮ 88, ਜਦ ਮਰਜੀ।
ਜਦੋਂ ਮਰਜ਼ੀ ਲੋੜ ਆ, ਮੈਂ ਨੰਬਰ ਮੈਂਸ਼ਨ ਕਰ ਦੂੰਗਾ। ਤੇ ਫਲੈਟ ਦੀ ਲੋੜ ਆ ਨਾ, ਸੇਲ ਮੰਨ ਲਓ ਖਰੀਦਣ ਵਾਸਤੇ ਜਾਂ ਮੰਨ ਲਓ ਰੈਂਟ ਵਾਸਤੇ, ਦੋਵਾਂ ਦਾ ਕੰਮ ਕਰਦੇ ਨੇਗੇ। ਤੇ ਨੰਬਰ ਦੇ ਦੂੰਗਾ, ਕਿਸੇ ਨੂੰ ਭਰਾ ਨੂੰ ਲੋੜ ਹੋਵੇ। ਮੈਨੂੰ ਪਰਸਨਲੀ ਮੈਸੇਜ ਵੀ ਕਈਆਂ ਦੇ ਆਏ ਪਏ ਨੇ ਹਨਾ, ਵੀ ਮੋਹਾਲੀ ਅਸੀਂ ਫਲੈਟ ਲੈਣਾ ਜਾਂ ਉਹ, ਮੈਂ ਤਾਂ ਹੀ ਮੈਂ ਦੱਸਿਆ ਹੈਗਾ ਵੀ ਇਦਾਂ ਕਰਕੇ ਜੇ ਕਿਸੇ ਨੂੰ ਲੋੜ ਹੈਗੀ ਨਾ, ਮੈਂ ਨੰਬਰ ਪਾ ਦੂੰ, ਤੁਸੀਂ ਕਾਲ ਕਰ ਸਕਦੇ ਹੋ ਤੇ। ਤੇ ਬਾਕੀ ਚਲੋ CNG ਪਾਉਣੇ ਆ ਤੇ ਅੱਗੇ ਅੱਗੇ ਤੁਹਾਨੂੰ ਸਫ਼ਰ ਦਿਖਾਉਣੇ ਆ। ਆਪਾਂ ਪਹੁੰਚ ਗਏ ਸ਼ਹੀਦਾਂ ਦੀ ਧਰਤੀ ਤੇ, ਤੇ ਅੱਜ ਵੀ ਸਿਰ ਝੁਕਦੇ ਨੇ ਧਰਤੀ ਨੂੰ, ਤੇ ਕੋਟੀ ਕੋਟੀ ਪ੍ਰਣਾਮ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਆਹ ਹੋ ਗਈ ਐਂਟਰੀ ਆਪਣੀ, ਆਹ ਹੋ ਗਿਆ ਐਂਟਰੀ ਗੇਟ। ਐ ਨਹੀਂ ਯਾਰ ਆਪਾਂ ਅਗਲੇ ਬਲੋਗਾਂ 'ਚ ਗਾਲਾਂ ਕੱਢਦੇ, ਆਪਾਂ ਸਭ ਪਾਸੇ ਹੈ ਨਾ ਮੱਥਾ ਟੇਕਦੇ ਆਪਾਂ, ਪਰਮਾਤਮਾ ਨਾਲ ਵੀ ਜੁੜੇ ਹੋਏ ਆ ਬਾਬਾ, ਇਹੋ ਜਿਹੀ ਗੱਲ ਨਹੀਂ ਹੈਗੀ। ਆਪਾਂ ਆਪਦੀ ਆਡੀਅੰਸ ਦੱਸਦੇ, ਪਰਮਾਤਮਾ ਨਾਲ ਵੀ ਜੁੜੇ ਹੋਏ ਆ ਆਪਾਂ। ਤੇ ਮਿੰਨੇ ਮਿੰਨੇ ਬੁੱਲ੍ਹਾਂ ਚੋਂ ਮਿੰਨੀ ਮਿੰਨੀ ਮੁਸਕਰਾਹਟ ਉੱਠਦੀ ਹੋਈ ਤੇ
ਖੁਸ਼ੀ ਖੁਸ਼ੀ ਜ਼ਾਹਿਰ
ਮੂੰਹ ਆਸੇ ਪਾਸੇ ਹੁੰਦੇ ਹੋਏ। ਤੇ ਆਪਾਂ ਸਰਹੰਦ ਜਦੋਂ ਮੰਨ ਲਓ ਸ਼ਹੀਦੀ ਦਿਹਾੜੇ 'ਚ ਆਪਾਂ ਉਦੋਂ ਵੀ ਸੀਗੇ, ਉਦੋਂ ਆਪਣੀ ਗੱਡੀ ਦਾ ਐਕਸੀਡੈਂਟ ਹੋਇਆ ਹੈਗਾ। ਤੇ ਉਹਨਾਂ ਦਿਨਾਂ 'ਚ ਵੀ ਪੌੜੀ ਸੀਗੇ। ਪਹਿਲਾਂ ਆਪਾਂ ਟੇਕਿਆ ਸੀ ਸਰਹੰਦ ਮੱਥਾ ਟੇਕਿਆ, ਅੱਗੇ 'ਚ ਆਪਾਂ ਨੈਣਾ ਦੇਵੀ, ਸਾਰੇ ਪਾਸੇ ਮੱਥਾ ਟੇਕਣ ਜਾਂਦੇ ਹੋਏ ਲੁਧਿਆਣੇ ਨੂੰ ਉਦੋਂ ਹੋਇਆ ਆਪਣਾ ਐਕਸੀਡੈਂਟ। ਜਾਂਦੇ ਹੋਏ ਲੁਧਿਆਣੇ ਨੂੰ ਉਦੋਂ ਹੋਇਆ ਆਪਣਾ ਐਕਸੀਡੈਂਟ ਜਿਹੜਾ ਹੋਣਾ ਸੀਗਾ ਆਪਣਾ, ਤੁਹਾਨੂੰ ਪਤਾ ਹੀ ਆ, ਬਾਕੀ ਬਲੋਗਾਂ 'ਚ ਦੱਸਿਆ ਹੋਇਆ ਕੀ ਸਿਸਟਮ ਹੋਇਆ ਸੀਗਾ। ਤੇ ਪਹੁੰਚ ਗਏ ਸਰਹੰਦ ਦੀ ਧਰਤੀ ਤੇ। ਅੱਜ ਵੀ ਆਪ ਰੇਡੀਓ ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਦਫਨਾਏ ਗਏ ਸੀ, ਕਹਿੰਦੇ ਸਭ ਤੋਂ ਮਹਿੰਗੀ ਧਰਤੀ ਹੈ ਨਾ ਉੱਤੋਂ, ਸਾਰੇ ਦੇਸ਼ਾਂ ਨਾਲੋਂ ਮਹਿੰਗੀ ਧਰਤੀ ਉਹ।
ਹਾਂ, ਆ ਜੋਤੀ ਸਰੂਪ ਸਾਹਿਬ ਗੁਰਦੁਆਰਾ।
ਕਿਹੜਾ ਗੁਰਦੁਆਰਾ?
ਜੋਤੀ ਸਰੂਪ।
ਜੋਤੀ ਸਰੂਪ। ਦੱਸਦੇ ਰਿਹਾ ਕਰੋ ਆਪਣੇ ਬਲੌਗ 'ਚ। ਆਪਾਂ ਉਹ ਨਹੀਂ ਦਿਖਾਉਂਦਾ। ਇੱਕ ਨਾ ਸੱਚ ਮੈਂ ਪਿੱਛੇ ਕਹਿਣਾ ਭੁੱਲ ਗਿਆ, ਮੈਂ ਨਾ ਇੱਕ ਇੰਸਟਾ ਤੇ ਉਹ ਪੇਜਾਂ ਵਾਲੇ ਪਾਉਣ ਨਹੀਂ ਲੱਗੇ ਨੇ ਬਲੌਗ ਚੱਕ ਚੱਕ ਕਈਆਂ ਦੇ, ਤੇ ਉਹ 'ਚ ਦਿਖਾਉਣ ਲੱਗ ਗਏ ਕੋਈ ਮੰਨ ਲਓ ਕੁੜੀ, ਆਪਾਂ ਨਾਂ ਤਾਂ ਕਾਹਨੂੰ ਲੈਣਾ ਹਨਾ, ਉਹ ਕਰੀ ਜਾਊਗੀ ਅੱਜ ਮੈਂ ਮਹਿੰਦੀ ਲਾਈ ਹੈ, ਅੱਜ ਮੈਂ ਮਹਿੰਦੀ ਕੀਤੀ ਹੈ। ਮੰਨ ਲਓ ਜੇ ਮਹਿੰਦੀ ਦੇ ਬਲੌਗ ਹੈ ਨਾ, ਸਾਰੀ ਬਲੌਗ 'ਚ ਮਹਿੰਦੀ ਮਹਿੰਦੀ ਕਰੀ ਜਾਂਦੀ। ਹਾਂਜੀ ਬਾਬਿਓ, ਆਪਾਂ ਪਹੁੰਚ ਗਿਆ ਆਮ ਖਾਸ ਬਾਗ ਤੇ, ਤੇ ਤੁਹਾਨੂੰ ਇਹਦੀ ਹਿਸਟਰੀ ਵੀ ਦੱਸਾਂਗੇ। ਇਹ ਨਾ ਬਹੁਤ ਮੰਨ ਲਓ ਮੁਗਲਾਂ ਵੇਲੇ ਦਾ ਯਾਰ, ਇਹ ਕੰਧਾਂ ਦੱਸਦੀਆਂ ਨੇ ਆਪਦੇ ਮੂੰਹੋਂ ਬੋਲ ਕੇ ਵੀ ਮੁਗਲਾਂ ਨੇ ਬਣਵਾਇਆ ਹੋਇਆ ਹੈਗਾ, ਕਿਉਂਕਿ ਉਹਨਾਂ ਦਾ ਸਟਰਕਚਰ ਸਾਰਾ ਨਾ ਉਹਨਾਂ ਵੇਲਾ ਸਾਰਾ ਉਹੀ ਸਿਸਟਮ ਹੈਗਾ।
ਦੱਸਦੇ ਨੇ, ਕਹਿੰਦਾ ਵੀ ਹਾਂ ਧਰਤੀਆਂ ਮਿਲ ਜਾਣਗੀਆਂ ਪਰ ਸਰਹੰਦ ਦੀ ਧਰਤੀ ਵਰਗੀ ਧਰਤੀ ਨਹੀਂ ਮਿਲਣੀ ਕਿਸੇ ਪਾਸੇ ਯਾਰ। ਬਹੁਤ ਜ਼ੁਲਮ ਹੋਏ ਨੇ ਧਰਤੀ ਤੇ, ਤੇ ਆਪਣੇ ਬਹੁਤ ਇਤਿਹਾਸ ਲਿਖਿਆ ਨਾ ਯਾਰ,
ਬਹੁਤ ਚੀਜ਼ਾਂ, ਬਹੁਤ।
ਬਹੁਤ ਚੀਜ਼ਾਂ ਨੇ ਵੀ ਯਾਰ। ਬਈ ਯਾਰ ਕਹੇ ਜਿਹੇ ਸੀ ਨਾ ਬੰਦੇ ਯਾਰ ਵੀ ਜਿਨ੍ਹਾਂ ਨੂੰ ਇੰਨੀ ਕੁ ਵੀ ਨਹੀਂ ਆਈ ਮਾੜੀ ਮੋਟੀ ਹੈ ਨਾ, ਵੀ ਛੋਟੇ ਆਪਦੀ ਇੱਕ ਈਗੋ ਪਿੱਛੇ ਹੈ ਨਾ ਵੀ ਪਰਿਵਾਰਾਂ ਤੱਕ ਲੈ ਗਏ ਚੀਜ਼ਾਂ ਨਾ ਯਾਰ।
ਹੂੰ
ਤੇ ਆਪਾਂ ਹੋ ਗਏ ਐਂਟਰ ਅੰਦਰ। ਪਾਰਕਿੰਗ ਇੱਧਰ ਆ ਨਾ, ਅੱਲਾ ਦਾ ਪਾਰਕਿੰਗ ਉਰੇ, ਪਾਰਕਿੰਗ ਦਾ ਤੁਹਾਨੂੰ ਦਿਖਾਵਾਂਗੇ ਅੰਦਰੋਂ।
ਹੂੰ।
ਗੱਲਾਂ ਬਹੁਤ ਨੇ ਯਾਰ ਵੀ ਅੱਜ ਕਿਵੇਂ ਕਹਾਂ ਵੀ ਆਸ਼ਕੀ ਹਰੇਕ ਪਾਸੇ ਹੁੰਦੀ ਹੈ ਨਾ, ਦੇਖਣ ਨੂੰ ਉਰੇ ਵੀ ਮਿਲ ਜੂਗੀ ਤੁਹਾਨੂੰ, ਪਰ ਮੈਂ ਕੈਮਰੇ 'ਚ ਨਹੀਂ ਲਿਆਉਣ ਲੱਗਾ ਨਾ ਵੀ ਕਾਹਨੂੰ ਚੱਲ ਬੈਠੇ।
ਬਹੁਤ ਪੁਰਾਣਾ ਇਤਿਹਾਸ ਬਣਿਆ ਹੋਇਆ ਇਹ ਕਿਲ੍ਹਾ ਕਹਿ ਲਓ, ਬਹੁਤ ਪੁਰਾਣਾ ਕਿਲ੍ਹਾ ਹੈ,
ਦੇਖੋ ਫੋਟੋਆਂ ਕਰਾਉਂਦੇ ਨੇ ਲੋਕ ਆ ਕੇ ਉਰੇ
ਮੁਗਲਾਂ ਵੇਲੇ ਦਾ।
ਵੀ, ਅੰਦਰੋਂ ਦੀ ਲੁੱਕ ਇਦਾਂ ਦੀ ਹੈਗੀ।
ਬਹੁਤ ਬਹੁਤ ਵੱਡਾ ਹੈ ਉਸਤਾਦ, ਤਾਂ ਤੈਂ ਘੁੰਮਦੇ ਨੇ ਥੱਕ ਜਾਣਾ, ਲੱਤਾਂ ਦੁਖਣ ਲੱਗ ਜਾਣੀਆਂ
ਅੱਛਾ ਯਾਰ,
ਕਿਸੇ ਟਾਈਮ ਇੱਥੇ
ਤੇਰੀਆਂ, ਲੱਤਾਂ ਦੁਖਣ ਲੱਗ ਜਾਣੀਆਂ। ਇਹ ਪੂਰਾ ਘੱਟੋ ਘੱਟ ਬਹੁਤ ਜ਼ਿਆਦਾ ਹੈ, 2-2.5 ਕਿਲੋਮੀਟਰ ਦਾ ਟੋਟਲ ਏਰੀਆ।
ਕਿਸੇ ਟਾਈਮ ਇੱਥੇ ਮੁਗਲ
ਮੈਂ ਤਾਂ ਬਾਈ ਇਕੱਲਾ ਨਾ ਮੱਥਾ ਟੇਕਣ ਆਉਂਦਾ ਸੀ, ਮੰਨ ਲਓ ਗੁਰੂ ਉਧਰ ਦਰਬਾਰ ਸਾਹਿਬ 'ਚ, ਤੇ ਮੈਂ ਹੋਰ ਤਾਂ ਕਦੇ ਘੁੰਮਿਆ ਨਹੀਂ ਇੱਧਰ।
ਆਏ ਉਧਰ ਦਿਖਾ ਕੇ ਸਭ ਤੋਂ ਪੁਰਾਣਾ ਅੰਦਰ ਪਿੱਪਲ ਹੈ ਬਰੋਟਾ ਇੱਕ, ਬਹੁਤ ਜ਼ਿਆਦਾ ਪੁਰਾਣਾ।
ਅੱਛਾ,
ਉਰੇ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾਂਦਾ,
ਤੀਆਂ ਦਾ ਤਿਉਹਾਰ ਹੈ।
ਬਹੁਤ।
ਵੈਸੇ ਬਈ ਤੀਆਂ ਦਾ ਤਿਉਹਾਰ ਆਪਣੇ ਤਾਂ ਆਪਣੀ ਮੰਨ ਲਓ ਆਪਣੇ ਧਰਮ 'ਚ ਤਾਂ ਹੈ ਨਹੀਂ ਗਾ ਨਾ ਇਹ ਚੀਜ਼ ਵੀ ਮਨਾਉਣਾ
ਜਿਹੜਾ ਵੀ ਹੈ ਯਾਰ ਮਨਾਈ ਜਾਓ ਬਸ, ਜਿਹੜਾ ਆ ਗਿਆ, ਜਿਹਦਾ ਮਨ ਕਰਦਾ ਮਨਾਈ ਜਾਂਦਾ, ਜਿਹਦਾ ਨਹੀਂ ਹੈਗਾ ਨਾ ਮਨਾਈ।
ਹਨਾ, ਵੀ ਵੀ ਮੈਂ ਤਾਂ ਨਹੀਂ ਕਹਿੰਦਾ ਵੀ ਮੈਂ ਪੂਰਾ ਹਨਾ ਵੀ ਮੈਂ ਪੂਰਾ ਬਾਣੀ ਚਾਂਗਾ, ਪਰ ਜਿਹੜੀਆਂ ਗੱਲਾਂ ਨੇ ਯਾਰ
ਹਾਂ, ਫੇਰ ਆਪਣਾ ਜੇ ਆਪਾਂ ਪੂਰੇ ਬਾਣੇ ਜਾਂ ਫੇਰ ਤਾਂ ਆਪਣੇ ਆਪਣੇ ਤਿਉਹਾਰ ਹੀ ਨਹੀਂ ਫਿਰ ਤਾਂ।
ਫਿਰ ਮਨਾਉਣਾ ਆਪਣਾ ਹੱਕ ਨਹੀਂ। ਪਰ ਆਪਾਂ ਬਾਈ ਮੈਂ ਤਿਉਹਾਰ ਮੈਂ ਉਹ ਵੀ ਨਹੀਂ ਮਨਾਉਣੇ ਨਹੀਂ ਚਾਹੀਦੇ, ਜਦੋਂ ਇੰਨੀਆਂ ਕੁਰਬਾਨੀਆਂ ਦਿੱਤੀਆਂ ਨੇ।
ਹਾਂ ਫਿਰ ਤਾਂ।
ਮੰਨ ਲਓ ਉਦੋਂ ਯਾਰ ਗਜਨੀ ਦਾ ਬਾਜ਼ਾਰ ਹੁੰਦਾ ਸੀਗਾ ਹਨਾ, ਤੀਆਂ ਆਪਣਾ ਚੱਕ ਕੇ ਲੈ ਕੇ ਆਉਂਦਾ ਸੀਗਾ, ਉਦੋਂ ਆਪਣੀ ਸਿੱਖ ਕੌਮ ਵੀ ਖੜਦੀ ਰਹੀ।
ਹੂੰ
ਮੰਨ ਲਓ ਕੁੱਲ ਮਿਲਾ ਕੇ ਯਾਰ ਵੀ ਤੀਆਂ ਦਾ ਤਿਉਹਾਰ ਆਪਣਾ ਤਾਂ ਨਹੀਂ ਹੈਗਾ।
ਹੂੰ।
ਬਾਕੀ ਬਾਈ ਕਮੈਂਟਾਂ 'ਚ ਤੁਸੀਂ ਦੱਸਿਓ, ਤੁਸੀਂ ਵੱਧ ਵਿਦਵਾਨ ਹੋ ਹਨਾ।
ਤੇ ਇੱਥੇ ਉਹਦੀ ਤੇਰੇ ਦਲਜੀਤ ਦਾ ਗਾਣਾ ਸ਼ੂਟ ਹੋਇਆ ਉਰੇ।
ਉਰੇ ਗਾਣਾ ਸ਼ੂਟ ਹੋਇਆ ਦਲਜੀਤ ਦਾ, ਕਿਹੜਾ ਗਾਣਾ ਸੀਗਾ?
ਹਾਂ ਆ ਯਾਰ ਗਾਣਾ
ਉਹਦਾ
ਸਰਤਾਜ ਦਾ, ਦਲਜੀਤ ਦਾ, ਬੱਬੂ ਮਾਨ ਦਾ।
ਉਰੇ ਸ਼ੂਟ ਹੋਇਆ ਵਿੱਚ?
ਹਾਂ,
ਅੱਛਾ, ਆਹ ਪੁਲ ਜਿਹੇ ਦੇ ਵਿਚਾਲੇ ਹਨਾ।
ਲਾਟੂ ਸਿੰਘ ਮੂਵੀ ਨਹੀਂ ਆਈ ਸੀ ਉਹਦੀ, ਉਹਦਾ Song ਇੱਥੇ
ਅੱਛਾ, ਲਾਟੂ ਸਿੰਘ ਮੂਵੀ ਦੀ ਵੀ ਆ।
ਲਾਟੂ ਸਿੰਘ ਆਈ ਸੀ ਉਹਦੀ,
ਗੱਲਾਂ ਕਰੀ ਚੱਲੋ।
ਸੁਰਬੀਨ ਨਾਲ ਆਈ ਸੀ, ਸੁਰਬੀਨ ਤੇ ਉਹਦਾ ਗਾਣਾ।
ਇਹ ਪੁਰਾਣਾ ਇਤਿਹਾਸ ਹੈ ਇਹਦਾ, ਜਿਹੜਾ ਪਾਣੀ ਚੱਲਦਾ ਹੁੰਦਾ ਸੀ ਉਰੇ,
ਇੱਥੋਂ ਪਾਣੀ ਚੱਲਦਾ ਸੀ ਪੁਰਾਣਾ,
ਉਰੇ ਠੀਕ ਹੈ,
ਪਾਣੀ ਉੱਪਰੋਂ ਗਿਰਦਾ ਸੀ, ਝਰਨਾ ਗਿਰਦਾ ਸੀ, ਆ ਵੀ ਪਾਣੀ ਹੁੰਦਾ ਸੀ ਇੱਧਰ ਦੋਨੋਂ।
ਵਿੱਚ ਪਾਣੀ ਹੁੰਦਾ ਦੋਹਾਂ ਪਾਸੇ ਵੀ।
ਦੋਨਾਂ ਪਾਸੇ ਪਾਣੀ ਹੁੰਦਾ ਸੀ।
ਠੀਕ ਆ ਬਾਈ, ਆ ਪਰ ਆਪਣਾ ਸਰਹੰਦ ਦੇ ਅਸੀਂ ਸਾਰੀ ਨੌਲੇਜ ਦੀ ਜਾਂਦਾ, ਕਿਉਂਕਿ ਆਪਾਂ ਨੂੰ ਤਾਂ ਨਹੀਂ ਹੈ ਨਹੀਂ। ਮੰਨ ਲਓ ਉਰੋਂ ਪਾਣੀ ਗਿਰਦਾ ਸੀ ਨਾ ਉਰੋਂ ਵੀ, ਆ ਦੋਵਾਂ ਪਾਸੇ ਪਾਣੀ ਹੁੰਦਾ ਸੀਗਾ।
ਜੋਗਿੰਦਰ ਵੀਰ ਜੀ।
ਪਰ 2-3 ਵੱਜਣੇ ਆ।
ਅੱਛਾ, 2-3 ਵਜੇ ਨੇ, ਮੰਨ ਲਓ ਟਾਈਮ ਕਿੰਨਾ, 12:13 ਹੋ ਗਏ, 12:13।
ਕਿੱਡੀ ਜਗ੍ਹਾ ਯਾਰ, ਸਰਕਾਰੀ ਜਗ੍ਹਾ ਇਹ।
ਹੈ ਹਾਂ
ਉਹ ਸਰਕਾਰ ਦੇ ਅੰਡਰ ਹੀ, ਹੋਰ ਕਿਹਦੇ ਅੰਡਰ ਹੈ? ਸਰਕਾਰਾਂ ਨੇ ਦੱਬਣੀਆਂ ਬਾਈ ਜਗ੍ਹਾ ਜਗ੍ਹਾ ਇਹ ਹੋਰ।
ਇਹ ਤਾਂ ਇਹਨਾਂ ਨੇ ਆਹ ਚੀਜ਼ਾਂ ਥੋੜੀਆਂ ਰੈਨੋਵੇਟ ਕਰਤੀਆਂ ਹੁਣ, ਨਹੀਂ ਇਹ ਐਜ਼ it is ਜਿੱਦਾਂ 100 ਸਾਲ ਦੇ ਵੀ ਵੱਧ ਦੀਆਂ ਪੁਰਾਣੀਆਂ ਸੀਗੀਆਂ ਇਹ।
ਅੱਛਾ
ਆ ਥੋੜੀਆਂ ਚੀਜ਼ਾਂ ਇਹਨਾਂ ਨੇ ਰੈਨੋਵੇਟ ਕਰਤੀਆਂ ਹੁਣ। ਆਹ ਜਿੱਦਾਂ ਆਹ ਥੱਲੇ ਪੇਂਟ ਕਰਤਾ, ਆਹ ਚੀਜ਼ਾਂ ਲਾਤੀਆਂ ਥੱਲੇ, ਇਹ
ਜਿਵੇਂ ਪੇਂਟ ਪੂੰਟ ਕਰਤਾ, ਪੱਥਰ ਲਾਤਾ।
ਠੀਕ।
ਪੱਥਰ ਲਾਤਾ, ਇਹ ਚੀਜ਼ਾਂ ਬਣਾਤੀਆਂ ਸੀ ਪਹਿਲਾਂ ਤਾਂ। ਜਿਵੇਂ ਉਹ ਦੇਖੋ ਉੱਪਰ ਹੈ ਦੁਕਾਨ, ਉਹ ਉੱਪਰ ਜਿੱਥੇ ਕਬੂਤਰ ਬੈਠੇ ਆ, ਉਹ ਉਵੇਂ ਸੀ ਪਹਿਲਾਂ ਸਾਰਾ।
ਹਾਂ, ਉਹ ਤਾਂ ਪਤਾ ਲੱਗਦਾ ਵੀ ਨਾ, ਉਹ ਤਾਂ ਕਲਰ ਰੰਗ ਰੁੰਗ ਕੀਤਾ ਨਹੀਂ ਹੋਇਆਗਾ ਵੀ। ਜਿੱਦਾਂ ਦੇਖੋ ਉਸ ਨੂੰ ਉੱਤੇ ਉਹ ਦਿਖਾਇਆ ਨਾ, ਵਾਈਟ ਹੀ ਕਲਰ ਬਣਿਆ ਹੋਇਆ ਆਪਣਾ ਇਮਾਰਤ ਬਣੀ ਹੋਈ ਹੈ, ਉਦਾਂ ਦੀ ਸਾਰੀ ਮਤਲਬ ਰੈਨੋਵੇਟ ਕਰਤੀ ਸਰਕਾਰ ਨੇ, ਜਿਹੜਾ ਟੂਰਿਸਟ ਘੁੰਮਣ ਆਉਂਦੇ ਨੇਗੇ। ਪਰ ਸਿਰ ਝੁਕਦਾ ਬਾਈ ਜਗ੍ਹਾ ਤੇ ਆ ਕੇ ਸਰਹੰਦ ਯਾਰ, ਵੀ ਬਹੁਤ ਆਪਣੇ ਗੁਰੂਆਂ ਪੀਰਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਹਨਾ। ਪਰਮਾਤਮਾ ਕਰੇ ਜਲਦੀ ਬਾਣੇ ਚ ਆਵਾਂਗੇ ਯਾਰ, ਬਾਬਾ ਸੁੱਖ ਰੱਖੇ, ਜਲਦੀ ਆਵਾਂਗੇ, ਆਪਦੇ ਕੀਤੇ ਕਰਮ ਸੁਧਾਰਾਂਗੇ ਮਾੜੇ ਜਿਹੇ।
ਪੁਰਾਣੀ
ਜਦੋਂ ਬਾਈ ਬਾਣੇ ਚ ਆਏ ਤਾਂ ਚੰਗੀ ਤਰ੍ਹਾਂ ਆਵਾਂਗੇ ਹਨਾ,
ਬਾਗ ਹੈ, ਬਾਗ ਵੀ ਹੁੰਦਾ ਇਹਦੇ ਅੰਦਰ।
ਤੇ ਬੰਨ੍ਹਿਆ ਕਰਾਂਗੇ ਪੱਗ ਦਸਤਾਰ, ਪਹਿਲਾਂ ਉਹ ਬੰਨਣਾ ਸਟਾਰਟ ਕਰਾਂਗੇ ਜਦੋਂ ਪਰਮਾਤਮਾ ਨੇ ਮਿਹਰ ਕਰੀ।
ਅੰਬਾਂ ਦੇ ਤੇ ਅੰਬਾਂ ਦੇ ਅਮਰੂਦਾਂ ਦਾ ਬਾਗ ਵੀ ਹੈ ਅੰਦਰ, ਉਹ ਵੀ ਦਿਖਾਊਂਗਾ ਤੁਹਾਨੂੰ।
ਕੀ ਬਾਈ?
ਅੰਬ ਦੇ ਅਮਰੂਦਾਂ ਦਾ ਬਾਗ ਆ।
ਅੰਬਾ,
ਅੰਬਾਂ ਦੇ ਮਰੂਦਾਂ ਦਾ ਬਾਗ ਹੈ ਇਕੱਠਾ ਗਾ।
ਇਹ ਦੇਖ,
ਇੱਕ ਮਿੰਟ,
ਇਹ ਤਾਂ ਕਿਲੇ ਹੁੰਦੇ ਸੀ,
ਇਹ ਕਿਲੇ ਹੁੰਦੇ, ਪੁਰਾਣੀਆਂ ਦੀਵਾਰਾਂ ਨੇ।
ਇਹ ਪੁਰਾਣੀਆਂ ਦੀਵਾਰਾਂ ਨੇ ਸਾਰੀਆਂ। ਤੇ ਉੱਧਰੋਂ ਇੱਧਰ, ਇੱਧਰੋਂ ਐ ਬਣਿਆ ਹੋਇਆ ਸਿੱਧਾ ਸਾਰਾ। ਆਹ ਆ ਗਿਆ ਉਹ ਬਰੋਟਾ, ਜਿਹੜਾ ਤੁਹਾਨੂੰ ਕਹਿ ਰਹੇ ਸੀ, ਬਰੋਟਾ ਸਭ ਤੋਂ ਪੁਰਾਣਾ।
ਅੰਦਰ ਹੀ ਅੰਦਰ, ਅੰਦਰ ਹੀ ਅੰਦਰ ਇਹਦੇ ਚ ਬਹੁਤ ਖਜ਼ਾਨਾ ਹੈ।
ਇਹ ਬਰੋਟਾ ਆ ਗਿਆ ਜਿਹੜਾ ਬਾਈ ਸਭ ਮਤਲਬ ਬਹੁਤ ਸਾਲਾਂ ਪੁਰਾਣਾ ਬਰੋਟਾ। ਆਹ ਬਰੋਟਾ ਬਾਈ ਜਿਹੜਾ ਬਹੁਤ ਸਾਲਾਂ ਪੁਰਾਣਾ ਹੈਗਾ ਮੰਨ ਲਓ। ਤੇ ਕਰਾਈ ਜਾਂਦੇ ਨੇ ਮੁੰਡੇ ਫੋਟੋ ਹੈ ਉਰੇ। ਹੋਰ ਮਿੱਤਰੋ ਕਿਵੇਂ ਹੋ ਸਾਰੇ? ਵਧੀਆ ਮੇਰਾ ਭਰਾ? ਸਰਹੰਦ ਦੇ ਬਾਈ ਸਾਰੇ? ਅੱਛਾ, ਓਕੇ ਓਕੇ ਮੇਰਾ ਭਰਾ।
ਬਾਈ ਵੀ ਆ ਗਏ ਬਲੌਗ।
ਇਧਰੋਂ ਬੰਦ ਹੈਗਾ, ਇਧਰੋਂ ਗੇਟ ਬੰਦ ਆ, ਮੁੰਡਾ ਮੁੜ ਕੇ ਜਾਂਦਾ ਵਾਪਸ। ਆਪਾਂ ਚੱਲਿਆ ਕਰਾਂਗੇ ਮਤਲਬ ਇਤਿਹਾਸਿਕ ਥਾਵਾਂ ਤੇ ਹਨਾ, ਕਿਉਂਕਿ ਮੈਂ ਵੀ ਘੁੰਮਣ ਦਾ ਸ਼ੌਕੀਨ ਹੈ।
ਵਧੀਆ ਜੀ ਲੱਗਦਾ ਹੈ, ਜੀ ਲੱਗਦਾ ਹੈ, ਬਹੁਤ ਵਧੀਆ ਥਾਂ ਨੇ।
ਇਹ ਨਾ ਆਹ ਦੇਖ, ਇੰਨੀਆਂ ਛੋਟੀਆਂ ਕੰਧਾਂ ਨੇ, ਇਹ ਕੰਧਾਂ ਨੇ ਇਹ ਕੱਲੀਆਂ ਦੇਖ ਲੈ।
ਅੱਛਾ ਅੱਛਾ ਯਾਰ, ਇਹ ਤਾਂ
ਹਾਂ,
ਇੰਨੀਆਂ ਛੱਪੀਆਂ
ਪੱਥਰ ਹੀ ਤਾਂ ਰਹੇ ਨੇ ਬਾਈ ਮੈਨੂੰ ਲੱਗਦਾ ਹਨਾ ਯਾਰ।
ਨਹੀਂ ਕੰਧਾਂ ਨੇ, ਇਹ ਤਾਂ ਚੂਨਾ ਭਰਿਆ ਹੋਇਆ ਉੱਪਰ, ਚੂਨਾ ਭਰਿਆ
ਕੰਧਾਂ ਨੇ, ਚੂਨਾ ਭਰਿਆ ਹੋਇਆ।
Okay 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 okay.
ਹੋਇਆ, ਕੰਧਾਂ ਨੇ ਇਹ।
ਵੀ ਯਾਰ ਬਾਬਾ ਬਹੁਤ ਵੱਡੀ ਬਿਲਡਿੰਗ ਆ ਯਾਰ, ਇਹ ਬਿਲਡਿੰਗ ਬਹੁਤ ਵੱਡੀ ਜਗ੍ਹਾ ਯਾਰ, ਮੁੱਕਣ ਜੀ ਨਹੀਂ ਹੁੰਦੀ ਹਨਾ।
ਐਂ ਥੋੜੀ ਵਾਰ ਰਹਿੰਦੇ ਸੀ ਇਹ।
ਜਿਹੜਾ ਉਹ ਤੁਹਾਨੂੰ ਦਿਖਾਇਆ, ਪਾਣੀ ਇੱਧਰੋਂ ਐ ਚੱਲਦਾ ਸੀ, ਉੱਧਰੋਂ ਪਾਣੀ ਵੀ ਆਉਂਦਾ ਸੀ,
ਅੱਛਾ ਅੱਛਾ, ਪਹਿਲਾਂ ਉਧਰੋਂ ਆਇਆ ਹੁੰਦਾ ਸੀ, ਹੁਣ ਇੱਧਰੋਂ ਪਾਣੀ ਆਉਂਦਾ ਉੱਧਰ ਤੇ ਆਏ ਹਨਾ।
ਮਤਲਬ ਇੱਧਰੋਂ ਚੱਲਦਾ ਤਾ ਪਾਣੀ, ਸਭ ਤੋਂ ਮੇਨ ਇੱਧਰੋਂ ਚੱਲਦਾ ਸੀ, ਇੱਧਰੋਂ ਹੁੰਦੇ ਹੁੰਦੇ ਉੱਧਰ ਚਲੇ ਜਾਂਦਾ ਸੀ।
ਅੱਛਾ, ਵੀ ਦੇਖ ਲਾ ਤਕਨੀਕ ਦੇਖ, ਵੀ ਦਿਮਾਗ ਤਾਂ ਵਾਧੂ ਸੀ ਇਹਨਾਂ ਦੇ, ਜੇ ਪੁੱਠੇ ਕੰਮਾਂ ਦੇ ਨਾਲ ਆਉਂਦੇ ਇਹ। ਹੂੰ ਦੇਖ ਬਾਬਾ ਯਾਰ ਮੁੱਕਣ।
ਇਹ ਮਤਲਬ ਆਹ ਦੇਖੋ, ਆਹ ਸਾਰਾ ਪਾਣੀ ਹੁੰਦਾ ਸੀ ਉਰੇ।
ਅੱਛਾ, ਇਹ ਉਰੇ ਵੀ ਪਾਣੀ ਹੁੰਦਾ ਸੀ, ਹੈਂ?
ਇਹ ਸੀ ਆ ਜਿੱਥੇ ਆ ਇਹ ਵੀ
ਸਾਰਾ ਪਾਣੀ ਨਾਲ ਭਰਿਆ ਹੁੰਦਾ ਸੀ ਭਰਾ। ਆ ਦੇਖ, ਉਰੋਂ ਪਤਾ ਲੱਗਦਾ ਵੀ ਇਮਾਰਤ ਦਾ ਉੱਤੋਂ ਉਤਲੀ ਇਮਾਰਤ ਦੇਖੋ, ਉੱਤੋਂ ਜਾਂ ਉਤਲੀ ਕੰਧ ਦੇਖੋ, ਪਤਾ ਲੱਗਦਾ ਨਾ ਵੀ ਇਧਰ ਉੱਥੇ ਤੱਕ ਖਤਮ ਹੋ ਜਾਂਦੀ ਹੈਗੀ ਤੇ ਇੱਧਰੋਂ ਸਿੱਧਾ ਜਾ ਕੇ ਖਾਸੀ ਅੱਗੇ ਹੈ। ਵੀ ਦਿਮਾਗ ਤਾਂ ਉਹਦੇ ਵਾਧੂ ਹੁੰਦੇ ਸੀ। ਦੇਖੋ ਪਾਣੀ ਕਿੱਥੋਂ ਚੱਲਦਾ, ਕਿਵੇਂ ਲਿਆਂਦਾ, ਕਿਹੜੇ ਪਾਈਪ ਆਉਂਦੇ ਸੀ ਪਹਿਲਾਂ ਹਨਾ, ਵੀ ਐਂ ਚੱਲਦੇ ਸੀ ਕੰਮ ਬੜਾ ਯਾਰ। ਹੁਣ ਜਿਵੇਂ ਦਿਨ ਚੱਲ ਰਹੇ ਨੇ ਕਿ ਰੋਜ਼ ਡੇ, ਕਿਸ ਡੇ ਹਨਾ, Valentine Day, ਇਹ ਵੀ ਕਿਹੜਾ ਸਾਲੇ ਆਪਣੇ ਤਿਉਹਾਰ ਨੇਗੇ, ਲੋਕਾਂ ਨੇ ਜ਼ੋਰ ਦੇ ਰੱਖਿਆ। ਬਈ ਇੱਕ ਗੱਲ ਦੱਸ
ਸਾਡਾ ਬੰਦਾ ਕਹਿੰਦਾ ਵੀ ਭਾਈ ਪਾਣੀ ਮੇਨਟੇਨ ਕਰਨਾ ਚਾਹੀਦਾ, ਪਾਣੀ ਚੱਲਣਾ ਚਾਹੀਦਾ ਕਹਿੰਦਾ ਉਰੇ। ਮੈਂ ਕਿਹਾ ਯਾਰ ਪਾਣੀ ਚਲਾ ਹੀ ਨਹੀਂ ਸਕਦੇ, ਕਿੰਨਾ ਪਾਣੀ ਯੂਜ਼ ਹੋਣਾ ਉਰੇ।
ਬਈ, ਪਹਿਲਾਂ ਪਹਿਲਾਂ ਚੀਜ਼ਾਂ ਹੀ ਹੋਰ ਸੀਗੀਆਂ ਹੁਣ ਚੀਜ਼ਾਂ।
ਹਾਂ
ਬਈ ਇੱਕ ਨਾਲ ਇੱਕ ਗੱਲ ਤੁਸੀਂ ਆਪ ਦੱਸੋ ਨਾ, ਜਿਵੇਂ ਅੱਜ ਕੱਲ੍ਹ Valentine Day ਹਨਾ, ਪ੍ਰਪੋਜ਼ ਡੇ ਚੱਲੀ ਜਾਂਦੇ ਨੇ, ਇਹ ਵੀ ਕਿਹੜਾ ਆਪਣੇ ਤਿਉਹਾਰ ਨੇਗੇ? ਇਹ ਆਪਣੇ ਤਿਉਹਾਰ ਤਾਂ ਨਹੀਂ ਹੈਗੇ ਨਾ,
ਨਾ ਨਾ, ਇਹ ਜਮਾਂ ਵੀ ਨਹੀਂ, ਜਮਾਂ ਵੀ
ਤਿਉਹਾਰ ਥੋੜੀ ਨੇ ਇਹ।
ਇਹ ਆਪਣੇ ਆਪਣੇ ਨਹੀਂ ਹੈਗੇ ਬਈ, ਇਹ ਹਨਾ ਅੰਗਰੇਜ਼ਾਂ ਅੰਗਰੂਜ਼ਾਂ ਦੇ ਨੇ ਯਾਰ, ਆਪਣੇ ਲਈ ਚਾਵਾਂ ਨਾਲ ਮਨਾਉਂਦੇ ਨੇਗੇ।
ਮਨਾਈ ਜਾਣਗੇ, ਅਸੀਂ ਨਹੀਂ ਮਨਾਉਣਾ।
ਹੈਂ, ਆਪਾਂ ਮਨਾਉਂਦੇ ਨੇ ਤਾਂ ਹੀ ਤਾਂ ਆਪਾਂ ਕਹਿ ਰਹੇ ਹੈਗੇ।
ਉਹ ਕਹਿੰਦੇ ਨੇ ਨਾ ਕਿਸੇ ਯਾਰ ਨਾਲ ਨਾ ਕਿਸੇ ਨਾਰ ਨਾਲ, ਅਸੀਂ ਮਨਾਉਣਾ Valentine Day ਸੋਹਣੀ ਦਸਤਾਰ ਨਾਲ।
ਹਾਏ ਹਾਏ ਹਾਏ, ਸੋਹਣਾ ਸਾਡਾ ਸ਼ਾਇਰੀ ਵੀ ਕਰਦਾ ਬਹੁਤ ਸੋਹਣੀ, ਤੇ ਆਪਣੇ ਨਾਲ ਹੀ ਹੋਇਆ ਕਰੂ ਮਿੱਤਰਾਂ ਚੰਡੀਗੜ੍ਹ ਇਹਦੇ।
ਸਾਹਿਬ ਤੇ ਇੱਥੇ ਉਹਨਾਂ ਦੀ ਕਟਾਈ ਹੁੰਦੀ ਸੀ ਵੀ ਉੱਪਰ ਚੜ੍ਹਨਾ।
ਅੱਛਾ ਠੀਕ ਹੈ, ਉਹ ਵੀਡੀਓ ਵੀ ਵਾਇਰਲ ਠੀਕ ਹੈ, ਉੱਤੇ ਚੜ ਰਹੇ ਸੀਗੇ।
ਹਾਂ, ਉਹ ਬਾਬੇ ਜੀ ਉੱਪਰ ਚੜ੍ਹਦੇ ਰੋਕਦੇ ਸੀ।
ਇਹ ਸੱਚ ਬਾਈ, ਇਹ ਮੰਨ ਲਓ ਇਹ ਉਰੇ ਕੀ ਹੋਇਆ ਸੀਗਾ,
ਇਹ ਯਾਰ ਪੁਰਾਣੇ ਉਹ ਹੁੰਦੇ ਸੀ, ਜਿਵੇਂ ਉਹ ਖੜਦੇ ਸੀ ਉਰੇ ਪਹਿਰੇਦਾਰ ਨਹੀਂ ਖੜਦੇ ਸੀ, ਉੱਪਰ ਖੜਦੇ ਸੀ ਉਰੇ
ਸਮਝ ਗਿਆ ਮੈਂ ਉਹ ਗੱਲ। ਜਿਹੜੇ ਉਹ ਪਿੱਛੇ ਵੀਡੀਓ ਇੰਸਟਾ ਤੇ ਵਾਇਰਲ ਹੋਈਆਂ ਨੇ ਕਟਾਈ ਦੀਆਂ, ਉਹ ਉਰੇ ਮੁੰਡੇ ਚੜ ਰਹੇ ਨੇ, ਉਰੇ ਕਟਾਪੇ ਹੋਏ ਨੇ ਬਾਈ ਉਹਨਾਂ ਦੇ ਉਹ।
ਨਿਗਰਾਨੀ ਵਾਸਤੇ।
ਹੂੰ ਵੀ ਯਾਰ ਲੋਕ ਰੀਲਾਂ ਪਿੱਛੇ ਕੀ ਕੀ ਕਰੀ ਜਾਂਦੇ ਨੇ ਨਾ। ਵੀ ਯਾਰ ਤੁਸੀਂ ਇੱਕ ਇਤਿਹਾਸ ਦੱਸੋ ਕੈਮਰੇ 'ਚ, ਉਹ ਗੱਲ ਰਹੀ ਵੱਖ ਕਿ ਚੜ੍ਹ ਚੜ੍ਹ ਕੇ ਫੋਟੋਆਂ ਕੋਲੇ ਲੱਛਣ ਕਰਨੇ ਹਨਾ, ਫਿਰ ਉਹ ਮੇਰੇ ਮੂੰਹ 'ਚੋਂ ਗੱਲਾਂ ਕਈ ਨਿਕਲਦੇ ਨੇ ਬਾਅਦ 'ਚੋਂ, ਫਿਰ ਉਹੀ ਗੱਲ ਆ ਨਾ, ਮੁੱਦੇ ਚੱਕ ਲੈਣਗੇ, ਮਾੜੇ ਗੱਲਾਂ ਦੇ ਮੁੱਦੇ ਚੱਕ ਲੈਂਦੇ ਨੇ ਬੰਦੇ। ਆਹ ਦੇਖੋ ਬਈ,
ਵੀ ਉਹ ਕਹਿੰਦੇ ਵੀ ਉੱਪਰ ਚੜ੍ਹ ਕੇ ਕਰਨਾ ਕੀ ਹੈ ਤੁਸੀਂ।
ਵੀ ਤੁਸੀਂ ਅੱਜ ਇਤਿਹਾਸ ਦੱਸਣਾ ਇੱਦਾਂ ਦੱਸ ਦੋ।
ਇਹ ਹੈਗਾ ਬਾਗ ਨਾਸਪਤੀਆਂ ਤੇ ਅੰਬਾਂ ਦਾ ਬਾਈ।
ਅੰਬਾਂ ਦਾ, ਅੰਬਾਂ ਦਾ।
ਤੂੰ ਐਂ ਦੇਖੀ ਬਾਈ, ਮੰਨ ਲਾ ਆਹ ਹੁਣ ਵੈਲੈਂਟਾਈਨ 14 ਦਾ ਨਾ ਇਹ, ਦੇਖੀ ਕਿਵੇਂ ਇਕੱਠ ਹੋਊ, ਲੋਕ ਇਹੀ ਥਾਂ ਤੇ ਹੋਣਗੇ ਜਾਣ ਕੇ ਨਾ।
ਹਾਂ, ਉਰੇ ਬਹੁਤ ਘੱਟ ਹੁੰਦਾ। ਸ਼ਾਮ ਨੂੰ 6, 6:30 ਵਜੇ ਤੋਂ ਬਾਅਦ ਉਰੇ ਐਂਟਰੀ ਨਹੀਂ ਹੁੰਦੀ।
ਤੁਸੀਂ ਵੀ ਹੋ ਜਾਓ ਬਰਾਬਰ ਜੀ, ਐ ਪਿੱਛੇ ਜੇ ਕੀ ਸੋਚਦੇ ਇਹਨੂੰ ਹੈਂ? ਵੀ ਆਪਣੀ ਜਨਤਾ ਹਨਾ, ਆਪਣਾ ਕਹਿੰਦਾ ਲੋਕ ਹੀ ਇਹ ਜਿਹੇ ਨੇ, ਪਤਾ ਨਹੀਂ ਬਾਹਰਲੇ ਤਿਉਹਾਰ ਜ਼ਿਆਦਾ ਮਨਾਉਣੇ ਹੁੰਦੇ ਨੇਗੇ, ਆਪਦੇ ਤਿਉਹਾਰਾਂ ਦਾ ਪਤਾ ਨਹੀਂ ਆ ਵੀ ਕਦੋਂ ਸ਼ਹੀਦੀਆਂ ਹੋਈਆਂ ਸੀ, ਕਦੋਂ ਕੀ ਹੋਇਆ ਸੀਗਾ।
ਹੁੰਦੇ ਹੈਗੇ ਵਧੀਆ ਹੁੰਦੇ ਆ, ਦੇਖੋ ਨਾਸ਼ਪਾਤੀ ਗਰਮੀਆਂ 'ਚ ਹੁੰਦੀ।
ਬੁਰਾ ਹਾਲ ਆ ਯਾਰ, ਇਹ ਸਾਂਭਣਗੇ ਆਪਦਾ ਪੰਜਾਬੀ ਸੱਭਿਆਚਾਰ ਹੀ ਨਹੀਂ ਸਾਂਭ ਸਕਦੇ। ਹੁਣ ਮੰਨ ਲਓ ਇੰਸਟਾ ਤੇ ਵੀਡੀਓ ਪਾਈਆਂ ਸੀ ਨਾ ਇਹ ਚੀਜ਼ਾਂ ਬਾਰੇ, ਫਿਰ ਲੋਕਾਂ ਨੂੰ ਲੱਗਦੇ ਨੇ ਮਿਰਚਾਂ ਯਾਰ, ਜਿਹੜੇ ਆਪ ਭੂੰਡ ਆਸ਼ਕ ਹੁੰਦੇ ਨੇ ਉਹਨਾਂ ਨੂੰ ਲੱਗਦੇ ਨੇ ਮਿਰਚਾਂ ਇਹ ਚੀਜ਼ਾਂ ਦੀਆਂ। ਵੀ ਮਨਾਓ ਯਾਰ, ਠੀਕ ਹੈ, ਮੈਂ ਨਹੀਂ ਕਹਿੰਦਾ ਪਿਆਰ ਕਰੋ, ਪਰ ਆਹ ਤਿਉਹਾਰ ਸਾਲੇ ਕੋਈ ਮਨਾਉਣ ਵਾਲੇ ਨੇਗੇ। ਸਾਰੀ ਜ਼ਿੰਦਗੀ ਜੋ ਵਿਆਹ ਵੀ ਹੋ ਗਿਆ ਫਿਰ ਮਨਾਉ, ਫਿਰ ਪੁੱਛੂੰਗਾ ਮੈਂ ਤੁਹਾਨੂੰ ਵੀ ਹੁਣ ਮਨਾਓ ਤਿਉਹਾਰ। ਉਹ ਵਿਆਹ ਵੀ ਵਾਲ ਤਾਂ ਕਿਹੜੇ ਹੁੰਦੇ ਨੇ ਅੱਜ ਕੱਲ੍ਹ, ਟਾਈਮ ਪਾਸ ਵਾਲੇ ਹੀ ਹੁੰਦੇ ਨੇਗੇ। ਲੋਕਾਂ ਧੀਆਂ ਭੈਣਾਂ ਨਾਲ ਹਨਾ ਟਾਈਮ ਪਾਸ ਕਰਦੇ ਨੇ ਤਿਉਹਾਰ ਮਨਾ ਕੇ, ਤੇ ਉਹ ਕੁੜੀਆਂ ਜਿਹੜੀਆਂ ਇਹ ਤਿਉਹਾਰਾਂ 'ਚ ਫਸ ਜਾਂਦੀਆਂ ਨੇਗੀਆਂ। ਬੁਰਾ ਹਾਲ ਹੈਗਾ। ਬਾਕੀ ਤੁਸੀਂ ਆਪ ਸਿਆਣੇ ਹੋ ਯਾਰ, Valentine Day ਕਿਹੜੇ ਡੇ, ਕਦੇ ਕ੍ਰਿਸਮਸ ਮਨਾਉਣ ਲੱਗ ਜਾਂਦੇ ਨੇ ਆਪਣੇ ਵਾਲੇ, ਕਦੇ ਕੁਛ ਮਨਾਉਣ ਲੱਗ ਜਾਂਦੇ ਨੇ। ਮਨਾਓ ਪਰ ਆਪਦਾ ਸਿੱਖ ਇਤਿਹਾਸ ਨਾ ਭੁੱਲੋ ਯਾਰ, ਸਾਰਿਆਂ ਤੋਂ ਵੱਧ ਜ਼ਰੂਰੀ ਉਹ ਆ ਨਾ ਆਪਾਂ ਨੂੰ ਵੀ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇਗੀਆਂ। ਕਿਉਂਕਿ ਜਦੋਂ ਜਿੰਨੇ ਵਾਰ ਮੈਂ ਸਰਹੰਦ ਚੋਂ ਲੰਘਦਾ ਨਾ, ਉਹ ਚੀਜ਼ਾਂ ਯਾਦ ਹੁੰਦੀਆਂ, ਇੱਕ ਤਰ੍ਹਾਂ ਇਮੈਜਿਨ ਹੁੰਦਾ ਵੀ ਹਨਾ ਯਾਰ ਆਪਣੇ ਮਾੜਾ ਜਿਹਾ ਕੱਟ ਲੱਗ ਜੇ ਆਪਣੇ ਕਿੰਨਾ ਦਰਦ ਹੁੰਦਾ, ਤੇ ਉਹਨਾਂ ਟਾਈਮਾਂ ਦੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਵੀ ਕਿੱਡੇ ਜਿਗਰੇ ਸੀ ਉਹਨਾਂ ਦੇ ਯਾਰ।
ਹੁਣ ਆਪਾਂ ਸਾਰਿਆਂ ਨੂੰ ਦਿਖਾਵਾਂਗੇ ਮੇਰਾ ਵੀਰ, ਜਿਹੜਾ ਖੂਹ ਸੀਗਾ ਜਿੱਥੋਂ ਪਾਣੀ ਮੇਨ ਚੱਲ ਕੇ ਪੁਰਾਣੇ ਟਾਈਮਾਂ 'ਚ ਉਹ ਚੱਲਦੇ ਹੁੰਦੇ ਸੀ, ਬਲਦਾਂ ਨਾਲ ਪਾਣੀ ਚੱਲਦਾ ਸੀ ਖੂਹ ਤੋਂ ਚੱਕ ਕੇ, ਇਹ ਸਾਰਾ ਪ੍ਰੋਸੈਸ ਜਿਹੜਾ ਅੱਗੇ ਪਾਣੀ ਜਾਂਦਾ ਸੀ।
ਹਾਂ, ਉਹ ਵਿੱਚ ਹੀ ਆਪਣਾ ਰੈਸਟੋਰੈਂਟ ਆ, ਤੁਹਾਨੂੰ ਰੈਸਟੋਰੈਂਟ ਦਿਖਾਉਣਾ ਭੁੱਲ ਗਏ ਸੀਗੇ, ਤੇ ਤੁਹਾਨੂੰ ਰੈਸਟੋਰੈਂਟ ਵੀ ਦਿਖਾਉਣੇ ਆਪਾਂ, ਵਿੱਚ ਹੀ ਹੈ। ਇੱਧਰ ਪਾਸੇ ਰੈਸਟੋਰੈਂਟ ਆ ਗਿਆ।
ਉਰੇ ਚੁਗਲੇ ਨੇ ਲੈਣਾ ਸੀ।
ਚੰਗੀ ਤਰ੍ਹਾਂ ਦੀਂਦਾ ਬਾਈ ਕਿਸੇ ਪਾਸੋਂ।
ਉਹ ਇੱਧਰ ਨੂੰ ਜਾਂਦਾ ਰਸਤਾ ਬਹੁਤ ਦੂਰ ਆ ਯਾਰ।
ਆਪਾਂ ਉਰੇ ਦਿਖਾ ਦਿੰਦੇ ਹਾਂ,
ਆ ਇੱਧਰੋਂ ਦਿਖਾ ਦੇ ਫਿਰ ਐ ਜਾ ਕੇ।
ਮਾੜਾ ਦਿਖਾ ਦੇਣਾ ਨਾ ਵੀ ਰੈਸਟੋਰੈਂਟ ਵੀ ਆ ਉਰੇ ਬਾਈ। ਫਿਰ ਰੂਮ ਨਾ ਵੀ ਮਿਲਦੇ ਉਰੇ ਯਾਰ।
ਰੂਮ ਨਹੀਂ ਮਿਲਦੇ ਰੈਸਟੋਰੈਂਟ।
ਮੈਂ ਉਹਦਾ ਰੂਮ ਆ ਸਿਸਟਮ ਕਰ ਰੱਖਿਆ ਹੋਇਆ ਇਹਨਾਂ ਨੇ ਪਤੰਦਰਾਂ ਨੇ,
ਨਾ ਨਾ ਨਾ
6:30 ਵਜੇ ਬੰਦ ਹੋਊਗਾ ਜੀ
ਮੈਂ ਤਾਂ ਗਲਤ ਆ ਫਿਰ ਕੰਮ।
ਨਾ ਨਾ, ਉਹ ਇਹ ਰੈਸਟੋਰੈਂਟ ਚੱਲਦਾ ਹੈ।
ਇਹ ਚੱਲਦਾ।
ਹਲੋ ਬਾਈ, ਰੈਸਟੋਰੈਂਟ ਤੁਹਾਨੂੰ ਵੀ ਦਿਖਾਉਣੇ ਵਿੱਚ ਤਾਂ ਗਾਣੇ ਗੁਣੇ ਬੜੇ ਲਾ ਰੱਖੇ ਨੇ ਯਾਰ। ਤੇ ਵਿਆਹ ਹੁੰਦਾ ਮੈਨੂੰ ਲੱਗਦਾ ਬਾਈ ਅੰਦਰ ਯਾਰ,
ਵਿਆਹ ਹੋਣਾ ਕਿਸੇ ਦਾ, ਕੋਈ ਬੁੱਕ ਕੀਤਾ ਵਾ ਹੋਣਾ,
ਅੰਦਰ ਰੈਸਟੋਰੈਂਟ ਵੀ ਬਾਈ ਯਾਰ, ਪਾਰਟੀ ਬੁੱਕ।
ਪਾਰਟੀ ਬੁੱਕ ਕੀਤੀ ਵੀ ਹੋਣੀ।
ਫਿਰ ਆਪਾਂ ਜਮਾ ਅੰਦਰ ਤਾਂ ਕਿਉਂ ਜਾਣਾ ਹਨਾ,
ਉਧਰੋਂ ਜਾ ਹੋਊਗਾ ਜੇ ਜਾਣਾ ਅੰਦਰ।
ਜਾਣਾ ਅੰਦਰ ਨਹੀਂ ਜਾਣਾ ਆਪਾਂ। ਉਹ ਬਾਈ ਦਾਰੂ ਦੀਆਂ ਬੋਤਲ ਰੱਖਿਆ, ਤੁਹਾਨੂੰ ਦਿਖਾ ਦਿੰਦਾ।
ਸਮਝ ਨਹੀਂ ਯਾਰ ਵੀ ਯਾਰ ਇੱਕ ਪਾਸੇ ਇਤਿਹਾਸ ਦਿਖਾਈ ਜਾਂਦੀ ਆਪਣੀ ਕੌਮ ਹਨਾ ਹੁਣ, ਜਾਂ ਮੰਨ ਲਓ ਆਪਣੀ ਸਰਕਾਰ ਇਤਿਹਾਸ ਦਿਖਾਈ ਜਾਂਦੀ ਇੱਕ ਪਾਸੇ, ਇੱਕ ਪਾਸੇ ਵਿੱਚ ਹੀ ਰੈਸਟੋਰੈਂਟ ਦੇ ਵਿੱਚ ਵਿਆਹ ਹੋਈ ਜਾਂਦਾ, ਸਭ ਤੋਂ ਬਾਹਰ ਆ ਕੰਮ ਯਾਰ।
ਯਾਰ ਹੁਣ ਬੰਦ ਕਰ ਦੇ ਮੁੰਡਾ।
ਜਿਹੜਾ ਕਿਲ੍ਹਾ ਸੀ ਤਾਂ ਆਪਾਂ ਘੁੰਮ ਲਿਆ ਤੇ ਬਾਕੀ ਚੈਨਲ ਨੂੰ ਖਿੱਚਦਾ ਕਰੋ ਕੰਮ ਤੇ ਵਧੀਆ ਮੰਨ ਲਓ ਹੁਣ ਆਪਾਂ ਵੀਡੀਓ ਪਾਈਆਂ ਸੀ, ਵਧੀਆ ਸਪੋਰਟ ਮਿਲਦਾ ਰਿਹਾ ਆਪਾਂ ਨੂੰ, ਵਧੀਆ ਖਿੱਚੇ ਨੇ ਵੀਡੀਓ ਤੇ ਬਹੁਤ ਬਹੁਤ ਧੰਨਵਾਦ ਉਹਦੇ ਵਾਸਤੇ ਵੀ। ਤੇ ਜਿਹੜਾ ਪੁਰਾਣੀ ਵੀਡੀਓ ਪਾਈ ਸੀ ਰੌਲੇ ਵਾਲੀ ਆਪਾਂ, ਉਹ ਚਲੋ ਹੁਣ ਦੱਬ ਦੋ ਜਿਹੜਾ ਵੀ ਹੋਇਆ ਸਿਸਟਮ। ਤੇ ਹੁਣ ਆਹ ਬਲੌਗ ਆਪਣੇ ਰੂਟੀਨ ਚ ਐਂ ਚੱਲਦੇ ਰਹਿਣਗੇ, ਟਰੈਵਲ ਵਾਲੇ, ਘੁੰਮਣ ਫਿਰਨ ਵਾਲੇ, ਤੇ ਸਪੋਰਟ ਕਰਦੇ ਰਹੋ ਚਾਚਮੀਆਂ ਵਾਸਤੇ। ਤੇ ਫਿਰ ਕਮੈਂਟ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਕਿ ਗਲਤੀ ਮਲਤੀ ਵੀ ਹੋ ਜਾਂਦੀ ਕਈ ਵਾਰ, ਐਡੇ ਬਈ ਵਿਦਵਾਨ ਤਾਂ ਹੈ ਨਹੀਂ ਕਿਸੇ ਵੀ ਹਨਾ। ਤੇ ਬਾਕੀ ਕਮੈਂਟ ਲਾਈਕ ਸ਼ੇਅਰ ਕਰਦੇ ਰਿਹਾ ਕਰੋ, ਕਰਦੇ ਰਿਹਾ ਕਰੋ।
ਹੋਰ ਯਾਰ।
ਕਮੈਂਟ ਲਾਈਕ ਸ਼ੇਅਰ ਕਰਦੇ ਰਿਹਾ।
ਹਾਂ ਮੰਨਦੇ ਹੋ ਆਇਆ ਲਾਈਕ, ਐਦਾਂ ਲਾਈਕ ਕਰਦੇ ਰਿਹਾ ਕਰੋ ਐਦਾਂ।